ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਇੱਕ ਨਾਮੀ ਸਕੂਲ ਵੱਲੋਂ ਬੱਚਿਆਂ ਦੀ ਜਾਨ ਨਾਲ ਖਿਲਵਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧ ਵਿੱਚ ਭਰੋਸੇਯੋਗ ਸੂਤਰਾਂ ਤੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਪਿੰਡ ਧੀਰੋਵਾਲ ਦੇ ਨਜ਼ਦੀਕ ਇੱਕ ਨਾਮੀ ਸਕੂਲ, ਜਿੱਥੇ ਕਿ ਹਜ਼ਾਰਾਂ ਦੇ ਕਰੀਬ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਵਿੱਚੋਂ ਬੱਚੇ ਪੜ੍ਹਨ ਆਉਂਦੇ ਹਨ, ਸਕੂਲ ਵਿੱਚ ਲੱਗੀਆਂ ਕੰਡਮ ਬੱਸਾਂ ਜਿਨ੍ਹਾਂ ਦੀ ਕੋਈ insurance ਨਹੀਂ ਹੈ, ਇੱਥੋਂ ਤੱਕ ਕਿ ਇਹਨਾਂ ਵਿੱਚ ਕਈ ਬੱਸਾਂ ਦੀ ਆਰਸੀ ਵੀ ਨਹੀਂ ਹੈ, ਜੋ ਕਿ ਬੱਸ ਮਾਲਕਾਂ ਨੇ ਕਬਾੜੀਆਂ ਤੋਂ ਖਰੀਦੀਆਂ ਹੋਈਆਂ ਹਨ, ਜਿਨ੍ਹਾਂ ਦੀ insurance ਐਕਸਪਾਇਰੀ, ਆਰਸੀ ਕੈਂਸਲ ਹੋਈਆਂ ਹਨ। ਇਸ ਸੰਬੰਧੀ ਖੁਲਾਸਾ ਉਸ ਸਮੇਂ ਹੋਇਆ ਜਦੋਂ ਕਈ ਬੱਸਾਂ ਦੇ number expiry, fitness, RC cancel ਦੀਆਂ ਰਿਪੋਰਟਾਂ ਸਾਹਮਣੇ ਆਈਆਂ। ਜ਼ਿਕਰਯੋਗ ਹੈ ਕਿ ਇਸ ਸਬੰਧ ਵਿੱਚ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਹਨ, ਜੋ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਸਕੂਲੀ ਬੱਸਾਂ ਦੀ ਚੈਕਿੰਗ ਨਹੀਂ ਕਰ ਰਹੇ। ਲੋਕਾਂ ਦਾ ਕਹਿਣਾ ਹੈ ਕਿ ਉਕਤ ਬੱਸਾਂ ਦੇ ਮਾਲਕ ਅਤੇ ਸਕੂਲ ਮੈਨੇਜਮੈਂਟ ਅਤੇ ਟਰਾਂਸਪੋਰਟ ਅਧਿਕਾਰੀ ਮਿਲੀ ਭੁਗਤ ਨਾਲ ਸਕੂਲ ਦੇ ਛੋਟੇ-ਛੋਟੇ ਬੱਚਿਆਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਹਨ। ਜੇਕਰ ਇਹਨਾਂ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਬੱਸਾਂ ਕਿਸੇ ਵੇਲੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੀਆਂ ਹਨ। ਹਲਕੇ ਦੇ ਲੋਕਾਂ ਨੇ ਪੰਜਾਬ ਦੇ ਟਰਾਂਸਪੋਰਟ ਮੰਤਰੀ, ਡਿਪਟੀ ਕਮਿਸ਼ਨਰ ਗੁਰਦਾਸਪੁਰ, ਟਰਾਂਸਪੋਰਟ ਵਿਭਾਗ ਦੇ ਉੱਚ ਅਧਿਕਾਰੀਆਂ ਤੇ ਸਕੂਲ ਦੀ ਮੈਨੇਜਮੈਂਟ ਤੋਂ ਪੁਰਜ਼ੋਰ ਸ਼ਬਦ ਵਿੱਚ ਮੰਗ ਕੀਤੀ ਹੈ ਕਿ ਜਿਨ੍ਹਾਂ ਬੱਸਾਂ ਦੇ ਡਾਕੂਮੈਂਟ ਨਹੀਂ ਹਨ ਅਤੇ ਕਬਾੜ ਹਾਲਤ ਵਿੱਚ ਹਨ, ਬੱਸਾਂ ਆਪਣੇ ਕਬਜ਼ੇ ਵਿੱਚ ਲੈ ਕੇ ਅਤੇ ਬੱਸ ਮਾਲਕਾਂ ਉੱਪਰ ਵਿਭਾਗੀ ਕਾਰਵਾਈ ਕੀਤੀ ਜਾਵੇ।
ਜਾਓ, ਜਾਓ, ਜਾਓ। ਕਿਹੜਾ ਪਿੰਡ ਆਪਣਾ?
ਫੋਨ ਬੰਦ ਕਰ।
ਕਿਹੜਾ ਪਿੰਡ ਆਪਣਾ?
ਫੋਨ ਬੰਦ ਕਰ।
ਕਿਹੜਾ ਪਿੰਡ? ਬਿੱਟੂ ਦੀ ਬੱਸ ਆ ਨਾ?
ਹਾਂ।
ਬਿੱਟੂ ਦੀ ਬੱਸ ਆ ਨਾ?
ਹਾਂ।
ਇਹਦੀ ਆਰਸੀ ਹੈਗੀ ਆ?
ਬਿੱਟੂ ਕਿਹੜੇ?
ਬਿੱਟੂ ਸ਼ਹਿਰ ਵਾਲੇ ਦੀ।
ਉਹਦੀ ਨਹੀਂ ਜੀ ਇਹ।
ਕਿਹਦੀ ਹੈ?
ਤੇ ਹੋਰ ਕਿਸੇ ਦੀ ਲਾਂਭੋ ਹੈ।
ਇਹਦੀ ਆਰਸੀ ਹੈਗੀ?
ਹੈਗੀ ਹੈ।
ਫਿਟਨੈਸ ਹੈਗੀ ਇਹਦੀ?
ਸਭ ਕੁਝ ਹੈਗਾ, ਬੰਦ ਕਰ ਫੋਨ।
ਚੱਲ, ਇਹ ਵੀ ਗੱਲ ਹੋ ਗਈ।